ਕਿ ਮੈਂ ਪਹਿਲੀ ਆਰਟ ਬਣਾਈ ਸੀਗੀ ਉਹ ਮਤਲਬ ਮੈਂ ਵੈਸੇ ਹੀ ਬਣਾਈ ਸੀਗੀ ਉਦਾਂ ਹੀ ਮਤਲਬ ਫਰੀ ਸੀਗਾ ਅੱਛਾ ਜੀ ਉਹ ਪਹਿਲੀ ਆਰਟ ਮਤਲਬ ਵਧੀਆ ਬਣ ਗਈ ਸੀਗੀ ਉਹ ਮਤਲਬ ਮੇਰੇ ਜਿਹੜੇ ਭਰਾ ਬਰੂ ਸੀ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਉਹਨਾਂ ਨੇ ਦੇਖ ਕੇ ਉਹ ਕਹਿੰਦੇ ਵੀ ਤੂੰ ਬਣਾ ਸਕਦਾ ਮਤਲਬ ਤੂੰ ਹੋਰ ਬਣਾਇਆ ਕਰ ਥੋੜਾ ਜਿਹਾ ਮਤਲਬ ਅੱਗੇ ਚੈਨਲ ਬਣਾਵਦਾ ਮਤਲਬ ਹੌਲੀ ਹੌਲੀ ਅੱਗੇ ਜਾ ਕੇ ਕੀ ਪਤਾ ਤੇਰਾ ਮਸ਼ਹੂਰ ਹੋ ਜਾਵੇਂ ਤੂੰ ਹੁਣ ਸਾਲ ਹੋ ਗਿਆ ਹੁਣ ਮਤਲਬ ਮੇਰੀ ਡਰਾਇੰਗ ਆ ਥੋੜੀ ਅੱਗੇ ਆ ਵਧੀਆ ਹੋ ਤੁਸੀਂ ਕਿਤੇ ਕਲਾਸਿਸ ਵਗੈਰਾ ਵੀ ਲਈਆਂ ਇਸ ਚੀਜ਼ ਦੀਆਂ ਹਰੇਕ ਤੱਕ ਤਾਂ ਆਪ ਵੀ ਸਿੱਖਣਾ ਮਾੜਾ ਮੋਟਾ ਦੇਖ ਲਈਦਾ ਵੈਸੇ ਤਾਂ ਮੋਬਾਈਲ ਮੋਬਾਈਲ ਤੋਂ ਉਦਾਂ ਦਾ ਵੇਹ ਆਪ ਹੀ ਸਿੱਖੀ ਜਿੱਦਾਂ ਯਾਨੀ ਕਹਿ ਲਓ ਵੀ YouTube ਤੋਂ ਦੇਖ ਕੇ ਜਿਨੂੰ ਕਹਿ ਲਓ ਥੋੜਾ ਬਹੁਤ ਹੈ ਨਾ ਹਾਂਜੀ ਹਾਂਜੀ ਆਪਣੇ ਜਿਹੜੇ ਐਸਟਰੋਲੋਜਰ ਹੁੰਦੇ ਆ ਅੱਛਾ ਜੀ ਜਿਹੜੇ ਸਪੇਸ਼ੀਅਲ ਕੰਮ ਕਰਦੇ ਆ ਉਹਨਾਂ ਦੇ ਲਈ ਉਹ ਰਿਕਾਰਡ ਹੈ ਕਲਾਕਾਰ ਵੈਸੇ ਕਿਹੜੇ ਕਿਹੜੇ ਕਵਰ ਕਰ ਚੁੱਕੇ ਆਪਾਂ ਕਲਾਕਾਰ ਆਪਾਂ ਤਰਸੀਮ ਜਸੜ ਸਿੱਧੂ ਮੂਸੇਵਾਲਾ ਤੇ ਹਨੋਰ ਸਤੂ ਹੋ ਗਿਆ ਸ਼ੋਭ ਹੋ ਗਿਆ ਮਾਸਾ ਜੀ ਦਾ ਕਹਿੰਦੇ ਕੀ ਬਣਾਇਆ ਉਸ ਵਿੱਚ ਕਿਹੜੇ ਕਿਹੜੇ ਮਿਸ ਪੈਨਸਲ ਕਲਰ ਹੋ ਗਏ ਕਿਹੜੇ ਕਿਹੜੇ ਯੂਜ਼ ਕਰਨ ਦੱਸੋ ਇੱਕ ਵਾਰੀ ਪੈਨਸਲ ਕਲਰ ਹੋ ਗਏ ওয়াਟਰ ਕਲਰ ਹੋ ਗਏ ਹੂੰ ਬਾਕੀ ਆਪਾਂ ਯੂਜ਼ ਕਰੀ ਤੇ ਕ੍ਰਿਓਨ ਵੀ ਯੂਜ਼ ਕਰ ਲਈ ਦੀ ਆ ਬਾਕੀ ਪੈਨਸਲ ਤਾਂ ਹੁੰਦਾ ਕੰਮ ਪੈਨਸਲ ਹੋ ਗਏ ਮੇਨ ਐਚਬੀ ਪੈਨਸਲ ਹੋ ਗਈਆਂ ਚਾਰਕੋਰ ਵਗੈਰਾ ਪਾਊਡਰ ਪੁੱਡਰ ਹੁੰਦੇ ਆ ਤੇ ਹੋਰ ਬਾਕੀ ਬਲੈਂਡਿੰਗ ਟੂਲਸ ਵਗੈਰਾ ਹੁੰਦੇ ਕਰਦੇ ਸਪੋਰਟ ਕਰ ਰਹੇ ਇਸ ਕੰਮ ਦੇ ਵਿੱਚ ਹਾਂਜੀ ਹਾਂਜੀ ਪੂਰੀ ਸਪੋਰਟ ਕਰ ਰਹੇ ਹਾਂਜੀ ਤੇ ਸਟੱਡੀ ਕੀ ਚੱਲ ਰਹੀ ਹੈ ਆਪਣੀ ਸਟੱਡੀ ਹਜੇ ਮੈਂ ਆਰਟਸ ਕਰਦਾ ਮਾਂ ਪਲੱਸ 2 ਦੇ ਕਿਹੜਾ ਬਣਾਇਆ ਸੀ ਸਭ ਤੋਂ ਪਹਿਲਾਂ ਮੈਂ ਐਨੀਮੇਸ਼ਨ ਦਾ ਬਣਾਇਆ ਸੀਗਾ ਇੱਕ ਪੋਸਟਰ ਇਹ ਸ਼ੁਰੂਆਤ ਵਿੱਚ ਇਹ ਕਿਹੜੇ ਯਾਨੀ ਕਿ ਟੂਲ ਨਾਰਮਲ ਪੈਨਸਲ ਸੀ ਜਾਂ ਦੂਜੀ ਪੈਨਸਲ ਨਾਰਮਲ ਪੈਨਸਲ ਸੀਗੀ ਹਮ ਨਾਰਮਲ ਸਮਾਨ ਹੈਗਾ ਜ਼ਰੂਰੀ ਹੈ ਇਹ ਨਹੀਂ ਵੀ ਜ਼ਰੂਰੀ ਨਹੀਂ ਹਮ ਬਾਕੀ ਕਲਾ ਹੁੰਦੀ ਆ ਉਹਦੇ ਹੱਥ ਦੀ ਹੁੰਦੀ ਆ ਜਿਵੇਂ ਆਪਾਂ ਵਧੀਆ ਕਰ ਸਕਦੇ ਆ ਮਤਲਬ ਜੇ ਸਮਾਨ ਹੈਗਾ ਜੋ ਸਮਾਨ ਹੈਗਾ ਉਹਦੇ ਨਾਲ ਆਪਾਂ ਵਧੀਆ ਕਰ ਸਕਦੇ ਜਿੰਨਾ ਵਧੀਆ ਕਰ ਸਕਦੇ ਉਹਦੇ ਨਾਲ ਆਪਾਂ ਕਲੈਰ ਕਲੈਰਿਟੀ ਲੈ ਕੇ ਜਾ ਸਕਦੇ ਆ ਜੋ ਸਮਾਨ ਹੈਗਾ ਉਹਦੇ ਨਾਲ ਕਲੈਰਿਟੀ ਲੈਣੀ ਚਾਹੀਦੀ ਆ ਬਾਕੀ ਗੱਲ ਰਹੀ ਮਤਲਬ ਜਾਰਾ ਸਮਾਨ ਲੈਣ ਦੀ ਉਹ ਆਪਣੇ ਜਿੰਨਾ ਕੋ ਪੈਸੇ ਵੱਧਾ ਉਹਨਾਂ ਦੀ ਗੱਲ ਹੁੰਦੀ ਆ ਆਪਾਂ ਹੁਣ ਜਿੰਨੇ ਕ ਲੈ ਸਕਦੇ ਉਹਨਾਂ ਕ ਤਾਂ ਆਪਾਂ ਕਰ ਸਕਦੇ ਆ ਨਾ ਉਨੇ ਕ ਨਾਲ ਹੀ ਬੋਲ ਇਹ ਸਾਰੇ ਸਮਾਨ ਸਾਰਾ ਆਂਦਾ ਕਿੰਨੇ ਕ ਦਾ ਪ੍ਰੋਕਸੀਮਿਟੀ ਸ਼ੁਰੂ ਕਰ ਲਈਏ ਵੀ ਕਿੰਨੇ ਤੋਂ ਸਮਾਨ ਸ਼ੁਰੂ ਹੋ ਜਾਂਦਾ ਕੋਸਟਲੀ ਹੁੰਦਾ ਏ ਕਿ ਨਾਰਮਲੀ ਹੁੰਦਾ ਏ ਦੇਖੋ ਥੋੜਾ ਮੋਟਾ ਸਮਾਨ ਕੋਸਟਲੀ ਵੀ ਹੁੰਦਾ ਨਾਰਮਲ ਵੀ ਹੁੰਦਾ ਹੁਣ ਜਿਵੇਂ ਸ਼ੀਟਾਂ ਵਗੈਰਾ ਹੋ ਗਈਆਂ ਇਹ ਥੋੜੀਆਂ ਜਿਹੀਆਂ ਕਈ ਵਾਰੀ ਕੋਸਟਲੀ ਹੋ ਜਾਂਦੀਆਂ ਬਾਕੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਆਪਾਂ ਜਿਹੜੀ ਕੰਪਨੀ ਦਾ ਸਮਾਨ ਯੂਜ਼ ਕਰਨਾ ਉਹ ਵਧੀਆ ਮਿਲ ਜਾਂਦਾ ਵਾ ਕੋਈ ਨਾਰਮਲ ਹੁੰਦਾ ਵਾ ਹਾਂ ਜੀ ਸਤਿ ਸ੍ਰੀ ਅਕਾਲ ਤੁਸੀਂ ਦੇਖਦਾ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ ਤੇ ਕਹਿੰਦੇ ਵੀ ਆਰਟ ਜਿਹੜੀ ਕੀ ਹੈ ਉਮਰ ਵੇਖ ਕੇ ਨਹੀਂ ਆਉਂਦੀ ਤੇ ਇਹਦਾ ਕੋਈ ਖਾਸ ਟਿਕਾਣਾ ਨਹੀਂ ਹੁੰਦਾ ਕਿਸੇ ਕੋ ਵੀ ਆ ਸਕਦੀ ਹੈ ਤੇ ਇਹ ਗੋਡ ਗਿਫਟ ਹੀ ਹੁੰਦਾ ਤੇ ਅੱਜ ਆਪਾਂ ਇੱਕ ਐਸੇ ਹੀ ਸ਼ਖਸ਼ ਨਾਲ ਮਿਲਾਂਗੇ ਤੇ ਟੀਨੇਜ ਦਾ ਮੁੰਡਾ ਹੈ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਨੇ ਉਹ ਪੁੱਛਦੇ ਆਂ ਵੀ ਉਹਨੂੰ ਆਰਟਿਸਟ ਬਣਨ ਦਾ ਸੁਪਨਾ ਕਿੱਥੋਂ ਆਇਆ ਤੇ ਉਹਨੇ ਕੰਮ ਇਹ ਕਰਨਾ ਕਰਦੋ ਸ਼ੁਰੂ ਕੀਤਾ ਆਪਾਂ ਉਹਦੇ ਕੋਲ ਚੱਲਦੇ ਨਾਲ ਗੱਲਬਾਤ ਕਰਦੇ ਆਂ ਸਤਿ ਸ੍ਰੀ ਅਕਾਲ ਸਰ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਬਹੁਤ-ਬਹੁਤ ਸ਼ੁਕਰ ਹੈ ਤੁਸੀਂ ਸਾਨੂੰ ਟਾਈਮ ਦਿੱਤਾ ਤੇ ਆਪਣੇ ਨਾਲ ਗੱਲਬਾਤ ਦਾ ਵੀ ਮੌਕਾ ਦਿੱਤਾ ਤੇ ਆਪਣਾ ਨਾਮ ਤੁਸੀਂ ਸਭ ਤੋਂ ਪਹਿਲਾਂ ਕੀ ਆ ਹਰਸ਼ਦੀਪ ਸਿੰਘ ਬੋਬੀ ਤੇ ਤੁਹਾਨੂੰ ਆਰਟਿਸਟ ਬਣਨ ਦਾ ਕਹਿ ਲੋ ਵੀ ਆਰਟ ਕਰਨ ਦਾ ਸੁਪਨਾ ਕਦੋਂ ਤੁਹਾਡਾ ਜਾਗਿਆ ਵੀ ਕਹਿ ਲੋ ਤੁਹਾਨੂੰ ਪ੍ਰੇਰਣਾ ਕਿੱਥੋਂ ਮਿਲੀਏ ਕੰਮ ਕਰਨ ਦੀ ਜੀ ਮੈਂ ਪਹਿਲੀ ਆਰਟ ਬਣਾਈ ਸੀਗੀ ਉਹ ਮਤਲਬ ਮੈਂ ਵੈਸੇ ਹੀ ਬਣਾਈ ਸੀਗੀ ਉਦਾਂ ਹੀ ਮਤਲਬ ਫਰੀ ਸੀਗਾ ਅੱਛਾ ਜੀ ਉਹ ਪਹਿਲੀ ਆਰਟ ਮਤਲਬ ਵਧੀਆ ਬਣ ਗਈ ਸੀਗੀ ਉਹ ਮਤਲਬ ਮੇਰੇ ਜਿਹੜੇ ਭਰਾ ਬਰੂ ਸੀ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਉਹਨਾਂ ਨੇ ਦੇਖ ਕੇ ਉਹ ਕਹਿੰਦੇ ਵੀ ਤੂੰ ਬਣਾ ਸਕਦਾ ਮਤਲਬ ਤੂੰ ਹੋਰ ਬਣਾਇਆ ਕਰ ਥੋੜਾ ਜਿਹਾ ਮਤਲਬ ਅੱਗੇ ਚੈਨਲ ਬਣਾਵਦਾ ਮਤਲਬ ਹੋੜੀ-ਹੋੜੀ ਅੱਗੇ ਜਾ ਕੇ ਕੀ ਪਤਾ ਤੇਰਾ ਮਸ਼ਹੂਰ ਹੋ ਜਾਵੇਂ ਤੂੰ ਇਸ ਕਰਕੇ ਮੈਂ ਥੋੜਾ ਜਿਹਾ ਹੁਣ ਆਪਦਾ ਕੰਮ ਸ਼ੁਰੂ ਕੀਤਾ ਹੁਣ ਸਾਲ ਹੋ ਗਿਆ ਹੁਣ ਮਤਲਬ ਮੇਰੀ ਡਰਾਇੰਗਾਂ ਥੋੜੀ ਅੱਗੇ ਵਧੀਆ ਹੋ ਗਈ ਤੇ ਤੁਹਾਨੂੰ ਯਾਨੀ ਕਿ ਪ੍ਰੋਪਰਲੀ ਹਲਕਾ ਲੀ ਵੀ ਇੱਕ ਸਾਲ ਹੋ ਗਿਆ ਹੈ ਨਾ ਤੇ ਤੁਸੀਂ ਕਿਤੇ ਕਲਾਸਿਸ ਵਗੈਰਾ ਵੀ ਲਈਆਂ ਇਸ ਚੀਜ਼ ਦੀਆਂ ਨਹੀਂ ਕਲਾਸਿਸ ਤਾਂ ਨਹੀਂ ਲਈਆਂ ਹੈਗੀਆਂ ਅਜੇ ਤੱਕ ਹਰੇਕ ਤੱਕ ਤਾਂ ਆਪ ਹੀ ਸਿੱਖਣਾ ਮਾੜਾ ਮੋਟਾ ਦੇਖ ਲਈਦਾ ਵੈਸੇ ਤਾਂ ਮੋਬਾਈਲ ਮੋਬੇਲ ਤੋਂ ਉਦਾਂ ਦਾ ਵੈਸੇ ਆਪ ਹੀ ਸਿੱਖੀ ਆ ਜਿੱਦਾਂ ਯਾਨੀ ਕਹਿ ਲਓ ਵੀ YouTube ਤੋਂ ਦੇਖ ਕੇ ਜਿਨੂੰ ਕਹਿ ਲਓ ਥੋੜਾ ਬਹੁਤ ਹੈ ਨਾ ਹਾਂਜੀ ਹਾਂਜੀ ਤੇ ਸਾਨੂੰ ਆਪਣੀ ਥੋੜੀ ਆਰਟ ਦਿਖਾਓ ਵੀ ਅਸੀਂ ਆਪਣੀ ਆਡੀਓਸ ਨੂੰ ਦਿਖਾ ਸਕੀ ਵੀ ਤੁਸੀਂ ਕੀ ਕੀ ਚੀਜ਼ਾਂ ਬਣਾਈਆਂ ਹੋਈਆਂ ਨੇ ਕੀ ਆਰਟ ਕੀਤਾ ਤੇ ਦਿਖਾਓ ਸਭ ਤੋਂ ਪਹਿਲਾਂ ਸਾਨੂੰ ਕੀ ਕੁਝ ਹੈਗਾ ਆਪਣੇ ਕੋਲ ਸਾਨੂੰ ਦੱਸ ਦੇਰੋ ਵੀ ਇਹ ਆਰਟ ਕਿਸ ਚੀਜ਼ ਦੀ ਹੈਗੀ ਹੈ ਨਾ ਜੀ ਇਹ ਆਪਣੇ ਜਿਹੜੇ ਐਸਟਰੋਲੋਜਰ ਹੁੰਦੇ ਆ ਜੀ ਨੇੜੇ ਸਪੇਸ਼ ਪੂਸਤੀ ਕਾਮ ਸਪੇਸ਼ਿਸ ਚ ਕੰਮ ਕਰਦੇ ਆ ਉਹਨਾਂ ਦੇ ਲਈ ਉਹ ਰਿਅਰਟ ਹੈ ਦਿਖਾਓ ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸਫਾਈ ਦੇ ਨਾਲ ਕੰਮ ਕੀਤਾ ਹੋਇਆ ਵੀ ਤੁਸੀਂ ਕਹਿ ਨਹੀਂ ਸਕਦੇ ਵੀ ਇੰਨੀ ਛੋਟੀ ਉਮਰ ਦਾ ਮੁੰਡਾ ਜਿਹੜਾ ਕਿ ਉਹ ਇੰਨੀ ਸਫਾਈ ਨਾਲ ਕਲਾਕਾਰੀ ਕਰ ਰਿਹਾ ਸਰ ਦੂਜੇ ਆਪਾਂ ਪੋਸਟਰ ਵੱਲ ਚੱਲਦੇ ਆਂ ਇਹ ਕਿਸ ਚੀਜ਼ ਦਾ ਜੀ ਇਹ ਹੈਗਾ ਹੀ ਇਹਦਾ ਇਹ ਪੱਕਾ ਪਤਾ ਨਹੀਂ ਵੈਸੇ ਹੀ ਮਤਲਬ ਮੈਂ ਉਦਾਂ ਹੀ ਚੱਕਦਾ ਉਹਨਾਂ ਹਜੇ ਤਾਂ ਇਲਸਟ੍ਰੇਸ਼ਨ ਆ ਜੀ ਹਾਂਜੀ ਇਲਸਟ੍ਰੇਸ਼ਨ ਆ ਵਗੈਰਾ ਯਾਨੀ ਕਿ ਇਹਦਾ ਕੁਛ ਪ੍ਰੋਪਰ ਨਹੀਂ ਹੈ ਹਾਂ ਵੀ ਸਿਰਫ ਹੱਥ ਸਾਫ ਹਾਂਜੀ ਹੱਥ ਸਾਫ ਕੰਦੀ ਬਣਾਉਣਾ ਹੈ ਅਗਲਾ ਦਿਖਾਓ ਸਰ ਬਿਲਕੁਲ ਵਾਏ ਵਾਏ ਕੀ ਬਾਤ ਹੈ ਇਹ ਸਰ ਡੈਫੀਨੇਸ਼ਨ ਬਹੁਤ ਸੋਹਣੀ ਦਿੱਤੀ ਹੋਈ ਹੈ ਕੀ ਚੀਜ਼ ਹੈ ਇਹ ਦੱਸੋ ਥੋੜਾ ਜਿਹਾ ਇਹ ਵੀ ਵੈਸੇ ਉਦਾਂ ਹੀ ਚੱਕੀ ਸੀ ਕਿ ਵੈਸੇ ਇਲਸਟ੍ਰੇਸ਼ਨ ਅਜੇ ਮੈਨੂੰ ਪੱਕਾ ਤਾਂ ਅਜੇ ਇਹਨਾਂ ਪਤਾ ਨਹੀਂ ਹੈਗਾ ਨਾ ਚਲੋ ਉਧਰ ਠੀਕ ਹੈ ਵੀ ਇਹ ਜਿਹੜਾ ਪਲਾਸਟਿਕ ਇਫੈਕਟ ਦਿੱਤਾ ਹੋਇਆ ਸਾਰਾ ਹਾਂਜੀ ਇਹ ਕਿਹਦਾ ਹੁਣਾ ਦਿੱਤਾ ਹੋਇਆ ਹੈ ਇਹ ਮਤਲਬ ਥੋੜੇ ਸ਼ੇਡ ਸ਼ੂਡ ਮਤਲਬ ਆਪਾਂ ਨੂੰ ਸਿੱਖਣਾ ਪਿਆ ਥੋੜੇ ਪ੍ਰੈਕਟਿਸ ਪ੍ਰੈਕਟਿਸ ਬਹੁਤ ਕੀਤੀ ਹੈ ਇਹਦੇ ਲਈ ਮਤਲਬ ਬਾਕੀ ਐਸਟੀਮੇਸ਼ਨ ਮੇਰੀ ਥੋੜੀ ਉਹਦੇ ਹਿਸਾਬ ਨਾਲ ਬਣ ਗਈ ਉਹ ਕਰਕੇ ਮਤਲਬ ਥੋੜਾ ਸਫਾਈ ਆ ਗਈ ਤੇ ਇਹ ਤਾਂ ਹੋ ਗਏ ਹੋਣ ਇਲਸਟ੍ਰੇਸ਼ਨਸ ਹੋ ਗਏ ਸਾਰੀਆਂ ਹੈ ਨਾ ਫਿਕਸ਼ਨ ਹੋ ਗਈਆਂ ਤੇ ਜੇ ਆਪਾਂ ਗੱਲ ਕਰ ਲਈਏ ਕਲਾਕਾਰ ਦੀ ਕਿਸੇ ਕਲਾਕਾਰ ਦਾ ਪੋਸਟ ਪੋਸਟਰ ਬਣਾਇਆ ਹੋਵੇ ਉਹ ਦਿਖਾਓ ਇੱਕ ਵਾਰੀ ਸਾਨੂੰ ਕਲਾਕਾਰ ਕਲਾਕਾਰ ਵੈਸੇ ਕਿਹੜੇ ਕਿਹੜੇ ਕਵਰ ਕਰ ਚੁੱਕੇ ਆਪਾਂ ਕਲਾਕਾਰ ਆਪਾਂ ਤਰਸੀਮ ਜਸੜ ਸਿੱਧੂ ਮੂਸੇ ਵਾਲਾ ਤੇ ਹਨਰ ਸਿੱਧੂ ਹੋ ਗਿਆ ਸ਼ੋਭੂ ਹੋ ਗਿਆ ਬਸ ਅਜਾ ਕਹਿੰਦੇ ਕੀ ਬਣਾਏ ਤੁਹਾਡਾ ਖੁਦ ਦਾ ਪਰਸਨਲ ਫੇਵਰੇਟ ਕਿਹੜਾ ਸਿੰਗਰ ਹੈਗਾ ਫਿਰ ਆਪ ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ ਹਾਂਜੀ ਤੇ ਸਿੱਧੂ ਮੂਸੇਵਾਲਾ ਦਾ ਪੋਸਟਰ ਦਿਖਾਓ ਵੀ ਕਿਉਂਕਿ ਜੇ ਫੇਵਰੇਟ ਆ ਤੇ ਪੋਸਟਰ ਨਾ ਬਣਾਇ ਹੋਵੇ ਤਾਂ ਹੋ ਨਹੀਂ ਸਕਦਾ ਓਏ ਹੋਏ ਇਹ ਪੋਸਟਰ ਇਹ ਕਿਸ ਕਦੋਂ ਬਣਾਇਆ ਹੋਇਆ ਇਹ ਪੋਸਟਰ ਮਤਲਬ ਸਭ ਤੋਂ ਪਹਿਲੇ ਜਿਹੜੇ ਸਿੰਗਰ ਦੀ ਬਣਾਈ ਸੀ ਮੈਂ ਸਭ ਤੋਂ ਪਹਿਲਾਂ ਇਹੀ ਸਿੰਗਰ ਦੀ ਬਣਾਈ ਸੀਗੀ ਯਾਨੀ ਕਿ ਜਿਹੜਾ ਤੁਹਾਡਾ ਫੇਵਰੇਟ ਹੈਗਾ ਉਹਦੇ ਬਣਾਈ ਇਹ ਵੇਖਣਾ ਫੋਟੋ ਕਹਿ ਲਈਏ ਇਹ ਲੈਵਲ ਗਾਣੇ ਦੀ ਫੋਟੋ ਦੀ ਹੈ ਨਾ ਜੀ ਇਹ ਹੋਰ ਕਿਹੜੇ ਕਲਾਕਾਰ ਦੇ ਹੈਗੇ ਉਹ ਵੀ ਦਿਖਾਓ ਸਾਨੂੰ ਇੱਕ ਵਾਰੀ ਇਹ ਤਰਸੇਮ ਜਸੜ ਦੀ ਬਣਾਈ ਸੀ ਇੱਕ ਤਰਸੇਮ ਜਸੜ ਹੋਰ ਹੀ ਇਸ ਤੋਂ ਇਲਾਵਾ ਇਹ ਸ਼ੋਭ ਸ਼ੂਭ ਹੋ ਗਿਆ ਹਾਂਜੀ ਹੋਰ ਹੋਰ ਵਸਾਈ ਇੱਕ ਜਿਹੜੀ ਹੋਨਰ ਸਿੱਧੂ ਦੱਸ ਰਿਹਾ ਸੀ ਗਿਆ ਹਾਂਜੀ ਹਾਂਜੀ ਇਹ ਆਪਣੀ ਆਰਟ ਬੁੱਕ ਹੈ ਜੀ ਸਹੀ ਆਰਟ ਬੁੱਕ ਹੈ ਇਹ ਦਿਲਜੀਤ ਦੇ ਸਾਂਝੀ ਦੀ ਫੋਟੋ ਇਹ ਹੋਨਰ ਸਿੱਧੂ ਦੀ देखो एक बार ही होना सिद्धू दी फोटो कितनी शानदार बनाई है यानी कि एदे ਵਿੱਚ कलर ਨਾਲ ਖੇਡਿਆ ਹੋਇਆ ਹੈ ਨਾ ਬਾਕੀ ਸਾਰੇ ਤਾਂ ਸ਼ੇਡਿੰਗ ਦੇ ਵਿੱਚ ਖੇਡ ਰਹੇ ਹੋ ਤੇ ਇਹ कलर ਨਾਲ ਖੇਡਿਆ ਹੋਇਆ ਤੇ ਆਪਾਂ ਜੇ ਗੱਲ ਕਰ ਲਈਏ ਵੀ ਕਿਹੜੇ ਕਿਹੜੇ ਤੁਹਾਡੇ ਟੂਲਸ ਨੇ ਜਿਹੜੇ ਤੁਸੀਂ ਯੂਜ਼ ਕਰ ਰਹੇ ਹੋ ਇੱਕ ਵਾਰੀ ਸਾਨੂੰ ਉਹ ਵੀ ਦਿਖਾ ਦਿਓ ਉਸ ਵੇਲੇ ਕਿਹੜੇ ਕਿਹੜੇ ਵਿੱਚ ਪੈਂਸਲ ਕਲਰ ਹੋ ਗਏ ਕਿਹੜੇ ਕਿਹੜੇ ਯੂਜ਼ ਕਰਨ ਦੱਸੋ ਇੱਕ ਵਾਰੀ ਪੈਂਸਲ ਕਲਰ ਹੋ ਗਏ ওয়াটার ਕਲਰ ਹੋ ਗਏ ਹਮ ਬਾਕੀ ਆਪਾਂ ਯੂਜ਼ ਕਰੀ ਤੇ ਕ੍ਰਿਓਨ ਵੀ ਯੂਜ਼ ਕਰ ਲਈਦੀ ਆ ਬਾਕੀ ਪੈਨਸਲਸ ਤਾਂ ਹੁੰਦਾ ਕੰਮ ਪੈਨਸਲ ਹੋਗੇ ਮੇਨ ਐਚਬੀ ਪੈਨਸਲ ਹੋਗੀਆਂ ਚਾਰਕੋਲ ਵਗੈਰਾ ਪਾਊਡਰ ਪੁੱਡਰ ਹੁੰਦੇ ਆ ਤੇ ਹੋਰ ਬਾਕੀ ਬਲੈਂਡਿੰਗ ਟੂਲਸ ਵਗੈਰਾ ਹੁੰਦੇ ਆ ਤੇ ਇਹ ਸਾਰਾ ਸਮਾਨ ਜਾਨੈ ਕਿ ਕਿੱਥੋਂ ਬਾਏ ਕਰਦੇ ਹੋ ਹਨਾ ਤੁਸੀਂ ਕਰਦੇ سپورਟ ਕਰ ਰਹੇ ਇਸ ਕੰਮ ਦੇ ਵਿੱਚ ਹਾਂਜੀ ਹਾਂਜੀ ਪੂਰੀ سپورਟ ਕਰ ਰਹੇ ਹਾਂਜੀ ਚਲਾਓ ਸਾਨੂੰ ਇੱਕ ਵਾਰ ਦਿਖਾਓ ਸਮਾਨ ਕੀ ਕੁਝ ਹੈਗਾ ਆਪਣੇ ਕੋਲ ਵੀ ਇੱਕ ਵਾਰੀ ਆਡੀਅנס ਨੂੰ ਵੀ ਦਿਖਾਈਏ ਵੀ ਕਿ ਇਹ ਨਹੀਂਗਾ ਕਿ ਆਪਾਂ ਨੂੰ ਕੋਲ ਪ੍ਰੋਪਰ ਸਮਾਨ ਹੋਣਾ ਚਾਹੀਦਾ ਆਪਾਂ ਫੇਰ ਹੀ ਕੰਮ ਕਰ ਸਕਦੇ ਹਾਂ ਨਾ ਉਹ ਦੇਖੋ ਇੱਕ ਵਾਰੀ ਕੀ ਕੋਸ਼ਿਸ਼ ਹੈਗਾ ਬਾਕੀ ਇਹ ਆਪਣੇ ਪੈਂਸਲ ਕਲਰਸ ਨੇ ਥੋੜੀ ਇਹਦੇ ਵਿੱਚ ਆਪਣੇ ਚਾਰ ਕਲ ਪੈਂਸਲਸ ਆ ਕੂਲੇ ਦੀਆਂ ਬਣੀਆਂ ਆਉਂਦੀਆਂ ਨੇਗੀਆਂ ਉਹ ਮਤਲਬ ਬਹੁਤ ਮਤਲਬ ਆਪਾਂ ਨੂੰ ਸ਼ੇਡਿੰਗ ਸ਼ੇਡਿੰਗ ਦੇ ਵਿੱਚ ਵਧੀਆ ਆਪਾਂ ਨੂੰ ਦਿੰਦੀ ਆ ਤੇ ਬਲੈਂਡਿੰਗ ਟੂਲਸ ਹੁੰਦੇ ਆ ਇਹ ਆਪਣੇ ਪੈਂਸਲਸ ਹੋ ਗਈਆਂ ਤੇ ਉਹ ਆਪਣਾ ਪਾਊਡਰ ਹੋ ਗਿਆ ਜਿਹੜਾ ਫੂਟੇ ਬਾਕਸ ਚ ਅੱਛਾ ਜੀ ਇਹ ਪਾਊਡਰ ਆਪ ਹੀ ਬਣਾਉਣਾ ਪੈਂਦਾ ਵੈਸੇ ਤਾਂ ਬਾਈ ਵੀ ਕਰ ਸਕਦੇ ਆ ਆਪਾਂ ਦੂਜੀ ਤਰ੍ਹਾਂ ਹਾਂ ਬਸ ਇਹ ਨਾਲ ਕੀ ਚਲੋ ਹੁਣ ਆਪਾਂ ਕਲਾ ਦੀ ਗੱਲ ਤੇ ਕਰ ਲਈ ਹਾਂਜੀ ਤੇ ਸਟੱਡੀ ਕੀ ਚੱਲ ਰਹੀ ਆ ਆਪਣੀ ਸਟੱਡੀ ਹਜੇ ਮੈਂ ਆਰਚ ਕਰਦਾ ਮਾਂ ਪਲੱਸ 2 ਦੇ ਵਿੱਚ ਹਾਂਜੀ ਸਬਜੈਕਟ ਕਿਹੜੇ ਕਿਹੜੇ ਰੱਖੇ ਹੋਏ ਆਪਾਂ ਸਬਜੈਕਟ ਆਪਾਂ ਰੱਖੇ ਹੋਇਆ ਇੱਕ ਸਬਜੈਕਟ ఫిਜ਼ੀਕਲ ਐਜੂਕੇਸ਼ਨ ਰੱਖੀ ਆ ਇੰਗਲਿਸ਼ ਹਿੰਦੀ ਪੰਜਾਬੀ ਇਹ ਕੰਪਲਸਰੀ ਹੁੰਦੇ ਆ ਬਿਲਕੁਲ ਹਾਂਜੀ ਇੱਕ ਹਿਸਟਰੀ ਰੱਖਿਆ ਹੋਇਆ ਕਲਾ ਦੇ ਨਾਲ ਰਲਦਾ ਮਿਲਦਾ ਕੋਈ ਨਹੀਂ ਰੱਖਿਆ ਨਹੀਂ ਹਜੇ ਤਾਂ ਨਹੀਂ ਰੱਖਿਆ ਹੈਗਾ ਮਤਲਬ ਅੱਗੇ ਜਾ ਕੇ ਆਪਾਂ ਕਾਲਜ ਸਟੱਡੀ ਹੋ ਸਾਬ ਕਰਨੀ ਆ ਨਾ ਫਾਈਨ ਆਰਟ ਕਰੂੰਗਾ ਉਹਨਾਂ ਦਾ ਗ੍ਰੀ ਡਿਪਲੋਮਾ ਵਗੈਰਾ ਕਰੂੰਗਾ ਹਾਲੀਵੁੱਡ ਅੱਗੇ ਆ ਕੇ ਪ੍ਰੋਫੈਸ਼ਨਲ ਮਤਲਬ ਕਾਲਜ ਪ੍ਰੋਫੈਸਰ ਲੱਗਣਾ ਇਹ ਜੇ ਆਪਾਂ ਗੱਲ ਕਰ ਲਈਏ ਸਭ ਤੋਂ ਪਹਿਲੇ ਪੋਸਟਰ ਦੀ ਜਾਂ ਪੇਂਟਿੰਗ ਦੀ ਸਭ ਤੋਂ ਪਹਿਲਾਂ ਕਿਹੜਾ ਬਣਾਇਆ ਸੀ ਸਭ ਤੋਂ ਪਹਿਲਾਂ ਮੈਂ ਐਨੀਮੇਸ਼ਨ ਦਾ ਬਣਾਇਆ ਸੀਗਾ ਇੱਕ ਪੋਸਟਰ ਉਹ ਮੈਂ ਤੁਹਾਨੂੰ ਦਿਖਾ ਦਵਾਂ ਦਿਖਾ ਸਕਦੇ ਹੋ ਸਾਨੂੰ ਇੱਕ ਵਾਰੀ ਹਾਂਜੀ ਹਾਂਜੀ ਐਨੀਮੇਸ਼ਨ ਦਾ ਨਾਮ ਵੀ ਦੱਸੋ ਤੁਹਾਨੂੰ ਇੱਕ ਵਾਰੀ ਸ਼ੋਅ ਦਿਖਾਉਣ ਤੋਂ ਪਹਿਲਾਂ ਇਹ ਐਨੀਮੇਸ਼ਨ ਮਤਲਬ ਮੇਰੀ ਮਤਲਬ ਪੁਰਾਣੀ ਆਉਟ ਬੁੱਕ ਦੇ ਵਿੱਚ ਸੀਗਾ ਸਕੂਲੋਂ ਮਿਲਦੀ ਸੀਗੀ ਸਾਨੂੰ ਅੱਛਾ ਜੀ ਉਹਦੇ ਵਿੱਚ ਵੈਸੀ ਦੇਖ ਕੇ ਬਣਾਇਆ ਸੀਗਾ ਇਹਨੂੰ ਮੈਂ ਇੱਥੇ ਚੋਂ ਕੱਢ ਕੇ ਦਿਖਾ ਸਕਦਾ ਇੱਕ ਵਾਰੀ ਹਾਂਜੀ ਤੁਹਾਨੂੰ ਕੱਢ ਕੇ ਵਿਖਾਉਣਾ ਇੱਕ ਵਾਰੀ ਕਿ ਨਹੀਂ ਮਤਲਬ ਕਲੈਟੀ ਨਾਲ ਡੈਫੀਨੇਸ਼ਨ ਦਿੱਤੀ ਹੋਈ ਆ ਪ੍ਰੋਪਰ ਕਾਮਿਕ ਬੁੱਕ ਦਾ ਸੀਨ ਲੱਗ ਰਿਹਾ ਇਹ ਕਾਮਿਕ ਬੁੱਕ ਹੂੰ ਕਾਮਿਕ ਬੁੱਕ ਦਾ ਸੀ ਨਹੀਂ ਇਹ ਤੇ ਇਹ ਸ਼ੁਰੂਆਤ ਵਿੱਚ ਇੱਕ ਕਿਹੜੇ ਯਾਨੀ ਕਿ ਟੂਲ ਨਾਰਮਲ ਪੈਨਸਲ ਸੀ ਜਾਂ ਦੂਜੀ ਪੈਨਸਲ ਨਾਰਮਲ ਪੈਨਸਲ ਸੀਗੀ ਹੂੰ ਨਾਰਮਲ ਪੈਨਸਲ ਨਾਰਮਲ ਪੈਨ ਹਾਂਜੀ ਤੇ ਅੱਜ ਕੱਲ ਜਿਹੜਾ ਯੂਥ ਹੈ ਉਹ ਬਹੁਤ ਬਹਾਨੇ ਲਾਉਂਦਾ ਇਸ ਚੀਜ਼ ਦੇ ਕਰਕੇ ਵੀ ਸਾਡੇ ਕੋਲ ਸਮਾਨ ਨਹੀਂ ਹੈਗਾ ਸੋ ਦੇ ਕੋ ਟੂਲਸ ਨਹੀਂ ਹੈਗੇ ਵੀ ਅਸੀਂ ਇਹ ਕੰਮ ਕਿਵੇਂ ਕਰੀਏ ਆਪਣੇ ਮਾਪਿਓ ਨੂੰ ਮੀਨਸ ਭਲੇਖੇ ਚ ਰੱਖ ਦਿੰਨੇ ਜਿਉਂ ਤੱਕ ਤੁਸੀਂ ਸਾਨੂੰ ਸਮਾਨ ਨਹੀਂ ਲੈ ਕੇ ਦਉਂਗੇ ਅਸੀਂ ਇਹ ਕੰਮ ਨਹੀਂ ਕਰ ਸਕਦੇ ਤੁਸੀਂ ਇਸ ਚੀਜ਼ ਨੂੰ ਝੂਠਾ ਪਾ ਰਹੇ ਹੋ ਤੁਹਾਨੂੰ ਇਸ ਚੀਜ਼ ਬਾਰੇ ਕਿਦਾਂ ਦਾ ਲੱਗਦਾ ਹੈ ਵੇਖੋ ਸਮਾਨ ਹੈਗਾ ਜ਼ਰੂਰੀ ਹੈ ਇਹ ਨਹੀਂ ਵੀ ਜ਼ਰੂਰੀ ਨਹੀਂ ਹਮ ਬਾਕੀ ਕਲਾ ਹੁੰਦੀ ਆ ਉਹਦੇ ਹੱਥ ਦੀ ਹੁੰਦੀ ਆ ਜਿਵੇਂ ਆਪਾਂ ਵਧੀਆ ਕਰ ਸਕਦੇ ਆ ਮਤਲਬ ਜੇ ਸਮਾਨ ਹੈਗਾ ਜੋ ਸਮਾਨ ਹੈਗਾ ਉਹਦੇ ਨਾਲ ਆਪਾਂ ਵਧੀਆ ਕਰ ਸਕਦੇ ਜਿੰਨਾ ਵਧੀਆ ਕਰ ਸਕਦੇ ਉਹਦੇ ਨਾਲ ਆਪਾਂ ਕਲੈਰ ਕਲੈਰਿਟੀ ਲੈ ਕੇ ਜਾ ਸਕਦੇ ਆ ਜੋ ਸਮਾਨ ਹੈਗਾ ਉਹਦੇ ਨਾਲ ਕਲੈਰਿਟੀ ਲੈਣੀ ਚਾਹੀਦੀ ਆ ਬਾਕੀ ਗੱਲ ਰਹੀ ਮਤਲਬ ਜਾਰਾ ਸਮਾਨ ਲੈਣ ਦੀ ਉਹ ਆਪਣੇ ਜਿੰਨਾਂ ਕੋ ਪੈਸੇ ਵੱਧਾ ਉਹਨਾਂ ਦੀ ਗੱਲ ਹੁੰਦੀ ਆ ਆਪਾਂ ਹੁਣ ਜਿੰਨੇ ਕ ਲੈ ਸਕਦੇ ਉਹਨਾਂ ਕ ਤਾਂ ਆਪਾਂ ਕਰ ਸਕਦੇ ਆ ਨਾ ਉੰਨੇ ਕ ਨਾਲ ਹੀ ਬੋਅ ਤੇ ਲੇਟੈਸਟ ਬਾਇ ਕੀ ਕੀਤਾ ਇਸ ਕਲਾ ਦੇ ਰਿਲੇਟਡ ਕੁਝ ਬਾਇ ਕੀਤਾ ਹੋਵੇ ਜਿਦਾ ਮੈਨੂੰ ਨਵੇਂ ਹੀ ਲੱਗ ਰਹੇ ਨੇ ਪ੍ਰੋਪਰਲੀ ਹਣਾ ਹਾਂਜੀ ਇਹ ਸਾਰੇ ਸਮਾਨ ਸਾਰਾ ਆਂਦਾ ਕਿੰਨੇ ਕ ਦਾ ਅਪਰੋਕਸਿਮੇਟ ਜੇ ਸ਼ੁਰੂ ਕਰ ਲਈਏ ਵੀ ਕਿੰਨੇ ਤੋਂ ਸਮਾਨ ਸ਼ੁਰੂ ਹੋ ਜਾਂਦਾ ਕੋਸਟਲੀ ਹੁੰਦਾ ਕਿ ਨਾਰਮਲ ਹੀ ਹੁੰਦਾ ਇਹ ਦੇਖੋ ਥੋੜਾ ਮੋਟਾ ਸਮਾਨ ਕੋਸਟਲੀ ਵੀ ਹੁੰਦਾ ਨਾਰਮਲ ਵੀ ਹੁੰਦਾ ਆ ਹੁਣ ਜੇ ਮੈਂ ਸ਼ੀਟਾਂ ਵਗੈਰਾ ਹੋ ਗਿਆ ਇਹ ਥੋੜੀਆਂ ਜਿਹੀਆਂ ਕਈ ਵਾਰੀ ਕੋਸਟਲੀ ਹੋ ਜਾਂਦੀਆਂ। ਬਾਕੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਆਪਾਂ ਜਿਹੜੀ ਕੰਪਨੀ ਦਾ ਸਮਾਨ ਯੂਜ਼ ਕਰਨਾ ਉਹ ਵਧੀਆ ਮਿਲ ਜਾਂਦਾ ਵਾ। ਕੋਈ ਕੋਸਟਲੀ ਹੁੰਦਾ ਕੋਈ ਨਾਰਮਲ ਹੁੰਦਾ ਵਾ। ਇਹ ਜ਼ਿਆਦਾਤਰ ਤਾਂ ਆਪਾਂ ਕੋਸਟਲੀ ਵੀ ਲੈਣਾ ਨਾਰਮਲ ਵੀ ਲੈਣਾ ਦੋਵੇਂ ਚੀਜ਼ਾਂ ਯੂਜ਼ ਕਰਦੇ ਆ। ਤੇ ਆਪਾਂ ਜ਼ਿਆਦਾ ਯੂਜ਼ ਕੀ ਕਰ ਰਹੇ ਆ ਪੈਨਸਲ ਕਲਰ ਯੂਜ਼ ਕਰ ਰਹੇ ਆ, ਬਾਡਰ ਕਲਰ ਯੂਜ਼ ਕਰ ਰਹੇ ਆ ਜਾਂ ਕ੍ਰੈਲਿਕ ਯੂਜ਼ ਕਰ ਰਹੇ ਆ। ਜ਼ਿਆਦਾਤਰ ਤਾਂ ਮੈਂ ਸ਼ੀਡਿੰਗ ਪੈਨਸਲ ਪੈਨਸਲ ਵਾਲਾ ਕੰਮ ਹੀ ਕਰਦਾ ਮੈਂ ਚਾਰ ਕਲ ਪੈਨਸਲਸ। ਬਾਕੀ ਜਿਹੜੇ ਵਾਟਰ ਕਲਰ ਮਤਲਬ ਇਹ ਸਿੱਖਿਆ ਨਹੀਂ 11 ਮਤਲਬ ਮੀਨ ਹੈਗਾ ਮੇਰਾ ਚਾਰ ਕੋਰ ਪੈਨਸਲ ਦਾ ਚਾਰ ਕੋਰ ਆਰਟਿਸਟ ਬਣਨਾ ਮੀਨ ਤੇ ਮੈਂ ਤੁਹਾਡੀ ਕਿੱਟ ਵੀ ਦੇਖ ਸਕਦਾ ਬਹੁਤ ਸੋਹਣੀ ਬਣਵਾਈ ਹੋਈ ਹੈ ਕਿ ਬਣੀ ਬਣਾਈ ਹੈ ਇਹ ਬਣੀ ਬਣਾਈ ਹੈ ਇਹ ਦਿਖਾਓ ਇੱਕ ਵਾਰੀ ਕੈਮਰੇ ਦੇ ਸਾਹਮਣੇ ਇਹਦੇ ਅੰਦਰ ਪੈਨਸਲ ਕਿਹੜੀ ਕਿਹੜੀ ਹੈ ਇੱਕ ਵਾਰੀ ਸਾਨੂੰ ਦੱਸੋਗੇ ਇਹਦੇ ਵਿੱਚ ਆਪਣੇ ਐਚਪੀ ਪੈਨਸਲਸ ਨਹੀਂ ਗੀਆਂ ਸਿੱਧੀਆਂ ਕੱਲੀਆਂ ਐਚਪੀ ਪੈਨਸਲਸ ਜਿਹੜੀਆਂ ਚਾਰ ਕੋਰ ਪੈਨਸਲ ਹੁੰਦੀਆਂ ਉਹ ਆਪਾਂ ਨੂੰ ਬਾਏ ਕਰਨੀਆਂ ਪੈਂਦੀਆਂ ਅੱਡ ਦੀਆਂ ਉਹ ਮਤਲਬ ਹੋਰ ਅਲੱਗ ਲੈਣੀਆਂ ਪੈਂਦੀਆਂ ਉਹ ਮਤਲਬ ਤਿੰਨ ਸ਼ਟ ਮਿਲ ਜਾਂਦੇ ਆਪਾਂ ਨੂੰ ਤਿੰਨੇ ਉਹਨਾਂ ਵਿੱਚ ਹਾਰਡ ਹੁੰ ਉਹ ਆਪਾਂ ਨੂੰ ਅਲੱਗ ਬائے ਕਰਨੀ ਪੈਂਦੀ ਹੈ। ਇਹਦੇ ਵਿੱਚ ਆਪਾਂ ਨੂੰ ਸੈਂਪਲ ਗ੍ਰੇਫਾਈਟ ਪੈਨਸਲਸ ਹੁੰਦੀਆਂ ਨੇ ਇਹ। ਤੇ ਮੈਂ ਦੇਖ ਸਕਦਾ ਹਾਂ ਤੁਸੀਂ ਕਲਾਕਾਰਾਂ ਦੀਆਂ ਵੀ ਫੋਟੋ ਬਣਾਈਆਂ ਨੇ, ਪੋਸਟਰ ਬਣਾਏ ਨੇ ਹੈਨਾ। ਤੇ ਕੋਈ ਹੈ ਐਸਾ ਬੰਦਾ ਜਿਹਨੂੰ ਹਾਲ ਤੱਕ ਗਿਫਟ ਕੀਤੀ ਹੋਵੇ ਜਾਂ ਉਹਨੂੰ ਮਿਲੇ ਹੋਮੋ ਜਾ ਕੇ ਆਪਣੀ ਆਰਟ ਦੇ ਨਾਲ ਜਾ ਕੇ ਉਹਨੂੰ ਮਿਲੇ ਹੋਮ। ਹਾਂਜੀ ਹਾਂਜੀ। ਇੱਕ ਅਨਮੋਲਕ ਪਾਤਰਾਂ ਦੀ ਬਣਾਈ ਸੀ ਉਹਨਾਂ ਨੂੰ ਮਿਲੇ ਸੀਗੇ ਜਾ ਕੇ। ਹੂੰ। ਉਹਨਾਂ ਨੇ ਵੀ ਗੱਲਬਾਤ ਕੀਤੀ ਸੀਗੀ। ਉਹਨਾਂ ਨੇ ਕਿਹਾ ਬਹੁਤ ਵਧੀਆ ਬਣਾਈ ਹੋਈ ਆ। ਉਹਨਾਂ ਨੇ ਵੈਸੇ ਕੋਲਾਬ ਵੀ ਕੀਤਾ ਸੀਗਾ ਅਸੀਂ। ਹਾਂਜੀ। ਕੋਲਾਬ ਕੀਤਾ ਸੀਗਾ। ਹੂੰ। ਮਾਗੂਨਾਰ ਵੀ ਕਿਹਾ ਸੀਗਾ ਬਹੁਤ ਵਧੀਆ ਬਣਾਈ ਆ ਮੈਂ ਵੈਸੇ ਪਹਿਲਾਂ ਉਦਾਂ ਹੀ ਪਾਈ ਸੀਗੀ ਉਹਨਾਂ ਨੇ ਅੱਗੋਂ ਮੈਸੇਜ ਕੀਤਾ ਸੀਗਾ ਵੀ ਕੋਲਾਬ ਕਰਕੇ ਪਾਉ ਉਦੋਂ ਕੋਲਾਬ ਕੀਤੀ ਸੀ ਪਹਿਲੀ ਫਸਟ ਟਾਈਮ ਤੇ ਉਸ ਟਾਈਮ ਮੈਨੂੰ ਕੀ ਫੀਲਿੰਗ ਸੀ ਮਨ ਦੇ ਅੰਦਰ ਵੀ ਇੱਕ ਸਿਰਫ ਟਰਾਈ ਕਰਦੇ ਕਰਦੇ ਵੀ ਆਪਾਂ ਅਨਮੋਲਕ ਵਾਤਰਾ ਤੱਕ ਕਲੈਬੂਲੇਸ਼ਨ ਤੱਕ ਪਹੁੰਚ ਗਏ ਉਦੋਂ ਕਿੰਦਾਂ ਦੀ ਫੀਲਿੰਗ ਆਈ ਸੀ ਉਸ ਟਾਈਮ ਮੈਂ ਸੋਚਿਆ ਨਹੀਂ ਸੀਗਾ ਵੀ ਮੈਨੂੰ ਮੈਸੇਜ ਆਊਗਾ ਉਹਨਾਂ ਤਾਂ ਵੀ ਉਹ ਐਵੇਂ ਕਹਿਣਗੇ ਉਸ ਟਾਈਮ ਜਰੂਰ ਉਹਨਾਂ ਨੇ ਮੈਸੇਜ ਕੀਤਾ ਉਦੋਂ ਬਹੁਤ ਖੁਸ਼ੀ ਹੋਈ ਸੀਗੀ ਮੈਨੂੰ ਵੀ ਆ ਉਹ ਵੀ ਕੋਈ ਵਧੀਆ ਕੋਈ ਹੈਗਾ ਜਿਹੜਾ ਆਪਣੇ ਆਰਟ ਹਾਂਜੀ ਤੇ ਕੋਈ ਨੈਕਸਟ ਬੰਦਾ ਜਿਹਨੂੰ ਤੁਸੀਂ ਮਿਲਣਾ ਚਾਹਵੋ ਵੀ ਹੁਣ ਮੈਂ ਇਹਨੂੰ ਮਿਲਣਾ ਚਾਹਣਾ ਆਪਣੀ ਆਰਟ ਦੇ ਜ਼ਰੀਏ ਇਹ ਨਹੀਂ ਵੀ ਆਪਾਂ ਕਿਸੇ ਹੋਰ ਜਰੀਏ ਵੀ ਆਪਣੀ ਆਰਟ ਦੇ ਜ਼ਰੀਏ ਵੀ ਮੌਦੀ ਫੋਟੋ ਬਣਾਵਾ ਪੋਸਟਰ ਬਣਾਵੇ ਤੁਹਾਨੂੰ ਮਿਲ ਕੇ ਆਵਾਂ ਜਾ ਕੇ ਇਸ ਟਾਈਮ ਮੇਰਾ ਸੁਪਨਾ ਤਾਂ ਹੈਗਾ ਜੀ ਦੇ ਸਾਹਮਣੇ ਮਿਲਣ ਦਾ ਹੋ ਪੂਰਾ ਹੋ ਜਾਵੇ ਤਾਂ ਵਧੀਆ ਹੀ ਹੈ ਤੁਸੀਂ ਚੈਨਲ ਦੇ ਰਾਹੀਂ ਇੱਕ ਅਪੀਲ ਵੀ ਕਰ ਸਕਦੇ ਹੋ ਵੀ ਉਹਨਾਂ ਨੂੰ ਹਾਂ ਕਾਲ ਕਰ ਦੇ ਇੱਕ ਵਾਰੀ ਹਾਂਜੀ ਕੀ ਮੈਂ ਦਿਲਜੀਤ ਦਸਾਂ ਨੂੰ ਮਿਲਣਾ ਚਾਹੁੰਨਾ ਹਾਂਜੀ ਅੱਜ ਮੈਂ ਮਿਲਣਾ ਚਾਹੁੰਨਾ ਹਾਂ ਜਲਦੀਤ ਦਸਾਂ ਨੂੰ ਉਹਨਾਂ ਦੀ ਪਿਕ ਵੀ ਬਣਾਈ ਸੀਗੀ ਇੱਕ ਅੱਧੀ ਹੋਰ ਬਣਾਉਂਗਾ ਹੁਣ ਮਤਲਬ ਵਧੀਆ ਜੀ ਕਰਕੇ ਸੁਪਨਾ ਹੀ ਹੈ ਇੱਕ ਤਰ੍ਹਾਂ ਦਾ ਹਾਂਜੀ ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਕਿ ਤੁਹਾਡੇ ਤੋਂ ਜਿਹੜੇ ਛੋਟੇ ਵੀ ਆ ਰਹੇ ਹਨ ਨਵੇਂ-ਨਵੇਂ ਜਿੱਦਾਂ ਹਨ ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਡਟੇ ਰਹਿਣ ਆਪਣੇ ਕੰਮ ਦੇ ਵਿੱਚ ਕਰਦੇ ਰਹਿਣ ਹਨਾ ਲੱਗੇ ਰਹਿਣ ਆਪਣੀ ਮਿਹਨਤ ਕਰਨ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਆਪਾਂ ਛੋਟੇ ਨੌਜਵਾਨਾਂ ਨੂੰ ਪਹਿਲੀ ਤਾਂ ਇੱਕ ਆਪਾਂ ਇਹ ਗੱਲ ਦਿੰਨੇ ਆ ਵੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਸਭ ਤੋਂ ਮੇਨ ਗੱਲ ਜੇ ਨਸ਼ਿਆਂ ਤੋਂ ਦੂਰ ਰਹਾਂਗੇ ਫਿਰ ਆਪਾਂ ਆਪਾਂ ਆਪਣੇ ਕੰਮ ਚੁਣੋ ਨਾ ਜਿਹੜਾ ਟੈਲੈਂਟ ਜਿਹੜਾ ਟੈਲੈਂਟ ਉਹਨੂੰ ਬਾਹਰ ਲਿਆਓ ਜਿਹੜਾ ਟੈਲੈਂਟ ਹੈਗਾ ਉਹਨੂੰ ਲਿਆਉਣਾ ਚਾਹੀਦਾ ਬਾਕੀ ਜਿਹੜਾ ਆਪਣੇ ਉਹਦਾ ਪੜ੍ਹਾਈ ਪੜੂਈ ਵਾਲਾ ਕੰਮ ਉਹ ਪੜ੍ਹਾਈ ਵਾਲਾ ਸਹਿੜਾ ਮਤਲਬ ਟੈਲੈਂਟ ਇੱਕ ਅੱਜ ਜੀਤ ਆ ਹੁਣ ਮੈਂ ਪੜ੍ਹਾਈ ਕਰਦਾ ਆਪਾਂ ਸਕਿੱਲ ਕਹਿ ਸਕਦੇ ਹਾਂ ਹਾਂਜੀ ਸਕਿੱਲ ਕਹਿ ਸਕਦੇ ਹਾਂ ਹੁਣ ਮੈਂ ਪੜ੍ਹਾਈ ਅੱਡ ਜਗ੍ਹਾ ਤੇ ਕਰਦਾ ਟੈਲੈਂਟ ਮੇਰਾ ਅੱਡ ਜਗ੍ਹਾ ਤੇ ਆ ਇਹ ਚੀਜ਼ ਆਂਦੀ ਆ ਹਾਂਜੀ ਤੇ ਤੁਹਾਡੀ ਫੈਮਿਲੀ ਚ ਕੌਣ-ਕੌਣ ਹੈਗਾ ਫੈਮਿਲੀ ਚਾ ਮੇਰੇ ਮੰਮੀ ਪਾਪਾ ਬਾਕੀ ਕੁਛ ਛੋਟੀ ਭੈਣਾਂ ਬਾਕੀ ਮੇਰੇ ਤਾਇਆ ਦਾ ਜੀ ਨਾਲ ਆ ਉਹਨਾਂ ਦੇ ਉਹਨਾਂ ਦੇ ਛੋਟੇ ਹਾਂਜੀ ਯਾਨੀ ਕਿ ਸਾਰੇ ਸਪੋਰਟ ਕਰ ਰਹੇ ਆ ਹਾਂਜੀ ਹਾਂਜੀ ਸਾਰੇ ਸਪੋਰਟ ਕਰ ਰਹੇ ਆ ਪੂਰੀ ਸਪੋਰਟ ਦਿੰਦੇ ਆ ਤੇ ਜੇ ਆਪਾਂ ਗੱਲ ਕਰ ਲਈਏ ਵੀ ਜਿਹੜੇ ਨੌਜਵਾਨ ਪੀੜ੍ਹੀ ਆ ਜਿਹੜੇ ਨਵੇਂ ਜੰਮਦੇ ਜਵਾਬ ਵੀ ਆ ਰਹੇ ਨੇ ਫੋਨ ਤੇ ਬਹੁਤ ਐਡਿਕਟਡ ਨੇ ਹੈਨਾ ਆਪਣਾ ਉਹਨਾਂ ਨੇ ਟੈਲੈਂਟ ਤਾਂ ਕੀ ਪਛਾਣਨਾ ਫੋਨ ਦੇ ਵਿੱਚ ਲੱਗੇ ਹੋਏ ਨੇ ਸਕਰੋਲ ਕਰ ਰਹੇ ਨੇ ਫੋਨ ਜਸਟ ਸਕਰੋਲ ਕਰ ਰਹੇ ਨੇ ਉਹਨਾਂ ਵਾਸਤੇ ਕੀ ਕਰਨਾ ਚਾਹੋਗੇ ਦੇਖੋ ਨਾ ਵਾਸਤੇ ਆਪਾਂ ਇੱਕੋ ਗੱਲ ਕਹਿੰਦੇ ਆ ਸਕਰੋਲ ਕਰਨਾ ਕਰੋ ਮਤਲਬ ਕੋਈ ਲਿਮਟ ਦੇ ਹਿਸਾਬ ਨਾਲ ਕਰੋ ਮਤਲਬ ਬਾਕੀ ਆਪਣਾ ਟੈਲੈਂਟ ਜਿਹੜਾ ਉਹ ਆਪ ਦਾ ਅੱਡ ਜਗ੍ਹਾ ਤੇ ਟੈਲੈਂਟ ਦੇ ਨਾਲ ਜੇ ਕਰਨਾ ਸਕਰੋਲ ਕਰੋ ਜਿੰਨਾ ਮਰਜ਼ੀ ਕਰੋ ਆਪਾਂ ਕਹਿ ਨਹੀਂ ਸਕਦੇ ਰੋਕ ਨਹੀਂ ਸਕਦੇ ਕਿਸੇ ਨੂੰ ਬਸ ਆਪਾਂ ਇੱਕ ਕੋਈ ਗੱਲ ਕਹਿ ਸਕਦਾ ਵੀ ਜਿੰਨਾ ਕੱਟ ਕਰ ਸਕਦੋਂ ਉਹਨਾਂ ਇਹਨੂੰ ਕੱਟ ਕਰੋ ਬਾਕੀ ਟੈਲੈਂਟ ਦੀ ਗੱਲ ਆ ਟੈਲੈਂਟ ਵੀ ਲਿਆਉਣਾ ਚਾਹੀਦਾ ਅੱਗੇ ਮੇਨ ਚੀਜ਼ ਆਪਣੇ ਟੈਲੈਂਟ ਦੀ ਆ ਫੋਨ ਸਕਰੋਲ ਕਰਨ ਨਾਲ ਕੁਝ ਨਹੀਂ ਹੁੰਦਾ ਹੈ ਗੱਲ ਜੇ ਸੋਸ਼ਲ ਮੀਡੀਆ ਦੀ ਚੱਲ ਰਹੀ ਹੈਗੀ ਆ ਤੇ ਆਪਣੀ ਇੱਕ ਵਾਰੀ ਸੋਸ਼ਲ ਆਈਡੀ ਦਾ ਮੈਂਸ਼ਨ ਕਰ ਦਿਓ ਵੀ ਦੱਸ ਦਿਓ ਕੀ ਆਈਡੀ ਤੁਹਾਡੀ ਜੇ ਕਿਸੇ ਨੇ ਤੁਹਾਡੀ ਆਰਟ ਦੇਖਣੀ ਹੋਵੇ ਹਨਾ ਤੁਹਾਡੇ ਤੱਕ ਸੰਪਰਕ ਕਰਨਾ ਹੋਵੇ ਕਿੱਦਾਂ ਕਰ ਸਕਦਾ ਸੋਸ਼ਲ ਆਈਡੀ ਸੋਸ਼ਲ ਮੀਡੀਆ ਤੇ ਹਜੇ ਤਾਂ ਮੇਨ ਇੰਸਟਾਗ੍ਰam ਹੀ ਚਲੂਣਾ ਹੂਰ ਮੇਰਾ ਕੁਝ ਨਹੀਂ ਹੈਗਾ ਇੰਸਟਾਗ੍ਰam ਦੀ ਆਈਡੀ ਹੈਗੀ ਮੇਰੀ arshort14 arshort 14 ਹਾਂਜੀ 14 ਤੇ ਕਿੱਦਾਂ ਦਾ ਲੱਗਾ ਤੁਹਾਨੂੰ ਗੱਲਬਾਤ ਕਰਕੇ ਤੇ ਕੀ ਕਹਿਣਾ ਚਾਹੋਗੇ ਆਡੀਅੰਸ ਨੂੰ ਵੀ ਮੇਨ ਮੈਸੇਜ ਤੁਕਵਾ ਮੈਸੇਜ ਵੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਹੋ ਗਏ ਜਿਹੜੇ ਵੱਡੇ ਵੀ ਨੇ ਉਹਨਾਂ ਵਾਸਤੇ ਵੀ ਕਿਉਂਕਿ ਤੁਸੀਂ ਇੱਕ ਆਉਣ ਵਾਲੀ ਜਨਰੇਸ਼ਨ ਵਾਸਤੇ ਤੇ ਜਿਹੜੇ ਵੱਡੇ ਵੀ ਨੇ ਉਹਨਾਂ ਵਾਸਤੇ ਇੱਕ ਮਿਸਾਲ ਬਣ ਰਹੇ ਹਾਂ ਵੀ ਛੋਟੀ ਉਮਰ ਜਾਂ ਵੱਡੀ ਉਮਰ ਨਾਲ ਕੋਈ ਮੈਨਾ ਨਹੀਂ ਹੁੰਦਾ ਵੀ ਜਿੰਨੇ ਕੰਮ ਕਰਨਾ ਉਹਨੇ ਕਰਨਾ ਹੀ ਹੈ ਟੈਲੈਂਟ ਕੁਝ ਨਹੀਂ ਪਤਾ ਹੁੰਦਾ ਕਿ ਇਹਦੇ ਕੋਲ ਲੁਕਿਆ ਹੋਇਆ ਉਹਦੇ ਵਾਸਤੇ ਕੀ ਕਹਿਣਾ ਚਾਹੂਗੇ ਉਹਨਾਂ ਵਾਸਤੇ ਤਾਂ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਜੇ ਟੈਲੈਂਟ ਹੈਗਾ ਉਹਨੂੰ ਲਿਆਓ ਹੁਣ ਜੇ ਜਿਹੜੀ ਛੋਟੀ ਪੀੜ੍ਹੀ ਆ ਉਹ ਮੈਂ ਦੇਖਦਾ ਕਾਫੀ ਦੇਖਦਾ ਹਾਂ ਇੰਸਟਾਗ੍ਰam ਤੇ ਚਲਾਉਣਾ ਮੈਂ ਉਤੇ ਜਿਹੜੇ ਛੋਟੇ ਆਰਟਿਸਟ ਆ ਉਹਨਾਂ ਨੂੰ ਕੋਈ ਸਪੋਰਟ ਨਹੀਂ ਕਰਦਾ ਹੈਗਾ ਜਿਹੜੇ ਮੇਨ ਆ ਵੱਡੇ ਆ ਜਿਹੜੇ ਜਿਹੜੇ ਮਤਲਬ ਛੋਟੇ ਹੀ ਉਹਨਾਂ ਨੂੰ ਐਪਰੀਸ਼ੀਏਟ ਕਰਨ ਨੂੰ ਬਹੁਤ ਘੱਟ ਲੋਕ ਨੇ ਇਸ ਕਰਕੇ ਮੈਂ ਲੋਕਾਂ ਨੂੰ ਇਹੀ ਕਹਿਣਾ ਵੀ ਜਿੰਨਾ ਐਪਰੀਸ਼ੀਏਟ ਕਰ ਸਕਦੇ ਹੋ ਕਰੋ ਕਾਫੀ ਮਤਲਬ ਮੈਂ ਜ਼ਰੂਰੀ ਨਹੀਂ ਕਹਿੰਦਾ ਵੀ ਆਰਟਿਸਟ ਹੀ ਹੁੰਦੇ ਆ ਕਾਫੀ ਹੋਰ ਵੀ ਹੁੰਦੇ ਆ ਆਪ ਦਾ ਜਿਹੜਾ ਕੰਮ ਸ਼ੋਅ ਕਰਦੇ ਆ ਵੀ ਹਾਂ ਅਸੀਂ ਇਹ ਚੀਜ਼ ਕਰਦੇ ਆ ਉਹਨਾਂ ਨੂੰ ਐਪਰੀਸ਼ੀਏਟ ਕਰੋ ਜਿੰਨਾ ਕਰ ਸਕਦੇ ਹੋ ਤਾਂ ਆਪਾਂ ਗੱਲਬਾਤ ਕੀਤੀ ਹੈ ਛੋਟੇ ਆਰਟਿਸਟ ਨਾਲ ਟੀਨ ਆਰਟਿਸਟ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਤੁਹਾਨੂੰ ਵੀ ਮੈਂ ਮਿਸ ਕਹਿ ਸਕਦਾ ਹਾਂ ਵੀ ਇਹਨਾਂ ਦੀ ਕਲਾ ਦੇਖ ਕੇ ਬਹੁਤ ਵਧੀਆ ਲੱਗਿਆ ਹੋਊਗਾ ਤੇ ਇਦਾਂ ਦੀਆਂ ਅਨਟੋਲਡ ਹੋਰ ਸਟੋਰੀਜ਼ ਦੇਖਣ ਵਾਸਤੇ ਇਹੋ ਜੇ ਹੋਰ ਕਲਾਕਾਰ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜਰੂਰ ਕਰ ਲਿਓ ਦੂ ਸਿਟੀ ਹੈਡਲਾਈਨਸ ਮੈਂ ਅੰਬਰਵੀਰ ਕੈਮਰਾਮੈਨ ਵਿਪਨ ਬਸੀ ਦੇ ਨਾਲ ਥੈਂਕ ਯੂ